Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਦਾ ਨਵਾਂ ਫੈਸਲਾ, ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਅਤੇ ਕਮਿਸ਼ਨਰਾਂ ਨੂੰ ਦਿੱਤੇ ਵੱਡੇ ਹੁਕਮ। ਬਿਕਰਮ ਮਜੀਠੀਆ ਦੀਆਂ ਮੁੜ ਵਧੀਆਂ ਮੁਸ਼ਕਲਾਂ, ਐਸਆਈਟੀ ਨੇ ਸੰਮਣ ਕੀਤੇ ਜਾਰੀ। ਸਰਕਾਰੀ ਮੁਲਾਜ਼ਮਾਂ ਲਈ ਵੱਡੀ ਖੁਸ਼ਖਬਰੀ, ਮੋਦੀ ਸਰਕਾਰ ਬਜਟ ਵਿੱਚ ਅੱਠਵੇਂ ਤਨਖਾਹ ਕਮਿਸ਼ਨ ਦਾ ਕਰ ਸਕਦੀ ਹੈ ਗਠਨ। ਕਿਸਾਨਾਂ ਦੇ ਹੱਕ 'ਚ ਹਾਈ ਕੋਰਟ ਦਾ ਵੱਡਾ ਫੈਸਲਾ, ਇੱਕ ਹਫ਼ਤੇ ਦੇ ਅੰਦਰ ਸ਼ੰਭੂ ਬਾਰਡਰ ਖੋਲ੍ਹਣ ਦੇ ਦਿੱਤੇ ਆਦੇਸ਼। ਪੰਜਾਬ 'ਚ ਇਹਨਾਂ ਮੁਲਾਜ਼ਮਾਂ ਤੇ ਹੋਵੇਗੀ ਵੱਡੀ ਕਾਰਵਾਈ, ਵਿਜੀਲੈਂਸ ਨੇ ਅਧਿਕਾਰੀਆਂ ਖਿਲਾਫ ਕਾਰਵਾਈ ਕਰਨ ਲਈ ਸਰਕਾਰ ਨੂੰ ਰਿਪੋਰਟ ਭੇਜਣ ਦੀ ਦਿੱਤੀ ਚੇਤਾਵਨੀ। ਪੰਜਾਬ 'ਚ ਅਗਲੇ ਪੰਜ ਦਿਨ ਹੋਵੇਗੀ ਹਲਕੀ ਬਾਰਿਸ਼, ਮੌਸਮ ਵਿਭਾਗ ਨੇ ਅਲਰਟ ਕੀਤਾ ਜਾਰੀ। ਹਾਈ ਕੋਰਟ ਦੇ ਫੈਸਲੇ ਮਗਰੋਂ ਸ਼ੰਭੂ ਬਾਰਡਰ ਤੋਂ ਪੰਜਾਬ ਦੇ ਕਿਸਾਨਾਂ ਨੇ ਕਰਤਾ ਵੱਡਾ ਐਲਾਨ, ਕਿਹਾ ਜੇ ਖੁੱਲ੍ਹੇ ਬੈਰੀਕੇਡ ਤਾਂ ਅਸੀਂ ਜਾਵਾਂਗੇ ਦਿੱਲੀ। ਪੰਜਾਬ ਦੀ bhagwant mann ਸਰਕਾਰ ਨੇ ਬੀਤੇ ਕੁਝ ਸਮੇਂ ਪਹਿਲਾਂ ਇੱਕ ਨਵੀਂ ਸਕੀਮ ਦੀ ਸ਼ੁਰੂਆਤ ਕੀਤੀ ਸੀ ਅਤੇ ਹੁਣ ਉਸ ਨੂੰ ਲਾਗੂ ਕਰ ਦਿੱਤਾ ਗਿਆ ਹੈ। ਪੰਜਾਬ ਪੁਲਿਸ ਵੱਲੋਂ ਜਾਰੀ ਹੁਕਮਾਂ ਦੀ ਕਾਪੀ ਵਿੱਚ ਕਿਹਾ ਗਿਆ ਹੈ ਕਿ ਹੈਲਪਰਾਂ ਨੂੰ ਫਰਿਸ਼ਤੇ ਸਕੀਮ ਤਹਿਤ ਸਨਮਾਨਿਤ ਕੀਤਾ ਜਾਵੇਗਾ। ਰਾਜ ਵਿੱਚ ਸੜਕ ਹਾਦਸਿਆਂ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਤੁਰੰਤ ਮਦਦ ਮਿਲਣ ਨੂੰ ਯਕੀਨੀ ਬਣਾਉਣ ਲਈ ਸਰਕਾਰ ਬਹੁਤ ਗੰਭੀਰ ਹੈ ਅਤੇ ਇਹ ਹੁਕਮ ਪੰਜਾਬ ਪੁਲਿਸ, ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਅਤੇ ਕਮਿਸ਼ਨਰਾਂ ਨੂੰ ਜਾਰੀ ਕੀਤੇ ਗਏ ਹਨ। ਅਜਿਹੇ ਵਿਅਕਤੀਆਂ ਨੂੰ ਫਰਿਸ਼ਤੇ ਸਕੀਮ ਤਹਿਤ ਦੋ ਹਜ਼ਾਰ ਰੁਪਏ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਸਰਕਾਰ ਰਾਜ ਵਿੱਚ ਸੜਕ ਹਾਦਸਿਆਂ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਤੁਰੰਤ ਮਦਦ ਮਿਲਣ ਨੂੰ ਯਕੀਨੀ ਬਣਾਉਣ ਲਈ ਬਹੁਤ ਗੰਭੀਰ ਹੈ। ਇੱਕ ਪਾਸੇ ਸੜਕ ਸੁਰੱਖਿਆ ਬਲ ਦਾ ਗਠਨ ਕੀਤਾ ਗਿਆ ਹੈ, ਦੂਜੇ ਪਾਸੇ ਜ਼ਖਮੀਆਂ ਦਾ ਮੁੱਢਲਾ ਇਲਾਜ ਹਸਪਤਾਲਾਂ ਵਿੱਚ ਮੁਫਤ ਕੀਤਾ ਗਿਆ ਹੈ। ਪਰ ਅਫਸਰਾਂ ਦੇ ਧਿਆਨ ਵਿੱਚ ਇਹ ਆਇਆ ਹੈ ਕਿ ਲੋਕ ਹਾਦਸਿਆਂ ਵਿੱਚ ਜ਼ਖਮੀ ਹੋਏ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹਨ, ਪਰ ਪੁਲਿਸ ਕਾਰਵਾਈ ਜਾਂ ਪੁੱਛਗਿੱਛ ਆਦਿ ਕਾਰਨ ਲੋਕ ਇਸ ਕੰਮ ਤੋਂ ਪਿੱਛੇ ਹਟ ਜਾਂਦੇ ਹਨ। ਇਸ ਕਾਰਨ ਇਹ ਕਦਮ ਚੁੱਕਿਆ ਗਿਆ ਹੈ। ਡਰੱਗ ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਨੇ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨੂੰ ਨਵੇਂ ਸੰਮਣ ਭੇਜ ਕੇ ਤਲਬ ਕਰ ਲਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਐਨਡੀਪੀਐਸ ਐਕਟ ਤਹਿਤ ਦਰਜ ਮਾਮਲੇ ਦੇ ਚੱਲਦਿਆਂ ਬਿਕਰਮ ਮਜੀਠੀਆ ਨੂੰ ਅਠਾਰਾਂ ਜੁਲਾਈ ਨੂੰ ਪਟਿਆਲਾ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਮਜੀਠੀਆ ਨੇ ਐਸਆਈਟੀ ਦੇ ਸੰਮਣਾਂ ਨੂੰ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਸੀ, ਜਿਸ ਤੋਂ ਬਾਅਦ ਐਸਆਈਟੀ ਨੇ ਇਹ ਸੰਮਣ ਵਾਪਿਸ ਲੈ ਲਏ ਸਨ ਅਤੇ ਹੁਣ ਫਿਰ ਐਸਆਈਟੀ ਵੱਲੋਂ ਨਵੇਂ ਸਿਰਿਓਂ ਮਜੀਠੀਆ ਨੂੰ ਤਲਬ ਕਰ ਲਿਆ ਗਿਆ ਹੈ। ਸਰਕਾਰੀ ਮੁਲਾਜ਼ਮਾਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਤੇਈ ਜੁਲਾਈ ਨੂੰ ਕੇਂਦਰੀ ਬਜਟ ਦੋ ਹਜ਼ਾਰ ਚੌਵੀ ਪੱਚੀ ਪੇਸ਼ ਕਰਨ ਜਾ ਰਹੇ ਹਨ। ਇਸ ਲਈ ਬਜਟ ਤੋਂ ਪਹਿਲਾਂ ਵੱਖ-ਵੱਖ ਵਰਗਾਂ ਵੱਲੋਂ ਮੰਗਾਂ ਆ ਰਹੀਆਂ ਹਨ। ਇਸ ਬਜਟ ਵਿੱਚ ਕੇਂਦਰ ਸਰਕਾਰ ਕਰਮਚਾਰੀ ਯੂਨੀਅਨ ਨੇ ਵੀ ਇੱਕ ਪ੍ਰਸਤਾਵ ਕੈਬਨਿਟ ਸਕੱਤਰ ਨੂੰ ਭੇਜਿਆ ਹੈ, ਜਿਸ ਵਿੱਚ ਕਈ ਮੰਗਾਂ ਸ਼ਾਮਿਲ ਹਨ। ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਵਿੱਚੋਂ ਅੱਠਵੇਂ ਤਨਖਾਹ ਕਮਿਸ਼ਨ ਦਾ ਗਠਨ ਸਭ ਤੋਂ ਪ੍ਰਮੁੱਖ ਮੰਗਾਂ ਵਿੱਚੋਂ ਇੱਕ ਹੈ। ਛੇ ਜੁਲਾਈ ਨੂੰ ਕੈਬਨਿਟ ਸਕੱਤਰ ਨੂੰ ਲਿਖੇ ਪੱਤਰ ਵਿੱਚ Confederation of Central Government Employees and Worker ਨੇ ਬਜਟ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਕਈ ਮੰਗਾਂ ਰੱਖੀਆਂ ਹਨ। ਇਸ ਤੋਂ ਇਲਾਵਾ ਅੱਠਵੇਂ ਤਨਖਾਹ ਕਮਿਸ਼ਨ ਦੇ ਗਠਨ ਦਾ ਪ੍ਰਸਤਾਵ ਵੀ ਸਰਕਾਰ ਨੂੰ ਦਿੱਤਾ ਗਿਆ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਤੀਜੀ ਵਾਰ ਸੱਤਾ ਵਿੱਚ ਆਈ ਮੋਦੀ ਸਰਕਾਰ ਬਜਟ ਵਿੱਚ ਅੱਠਵੇਂ ਤਨਖਾਹ ਕਮਿਸ਼ਨ ਦਾ ਗਠਨ ਕਰ ਸਕਦੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਫਰਵਰੀ ਤੋਂ ਚੱਲ ਰਹੇ ਕਿਸਾਨ ਅੰਦੋਲਨ ਤੇ ਵੱਡਾ ਹੁਕਮ ਦਿੱਤਾ ਹੈ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਸ਼ੰਭੂ ਬਾਰਡਰ ਖੋਲ੍ਹਣ ਦੇ ਹੁਕਮ ਦਿੱਤੇ ਹਨ। ਇਸ ਸੰਬੰਧੀ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ। ਸ਼ੰਭੂ ਸਰਹੱਦ ਪਿਛਲੇ ਪੰਜ ਮਹੀਨਿਆਂ ਤੋਂ ਬੰਦ ਹੈ। ਹਾਈ ਕੋਰਟ ਨੇ ਪੰਜਾਬ ਤੇ ਹਰਿਆਣਾ ਨੂੰ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਵੀ ਹੁਕਮ ਦਿੱਤੇ ਹਨ। ਇਸ ਤੋਂ ਇਲਾਵਾ ਹਾਈ ਕੋਰਟ ਨੇ ਖਨੌਰੀ ਸਰਹੱਦ ਤੇ ਮਾਰੇ ਗਏ ਕਿਸਾਨ ਸ਼ੁਭਕਰਨ ਦੀ ਜਾਂਚ ਲਈ ਐਸਆਈਟੀ ਬਣਾਉਣ ਦੇ ਵੀ ਹੁਕਮ ਦਿੱਤੇ ਹਨ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇਰਾਂ ਫਰਵਰੀ ਤੋਂ ਸਰਹੱਦ ਤੇ ਹੜਤਾਲ ਤੇ ਬੈਠੀਆਂ ਹਨ। ਕਿਸਾਨ ਲੋਕ ਸਭਾ ਚੋਣਾਂ ਤੋਂ ਪਹਿਲਾਂ ਦਿੱਲੀ ਵੱਲ ਮਾਰਚ ਕਰਨਾ ਚਾਹੁੰਦੇ ਸਨ। ਪੰਜਾਬ ਦੇ ਇਹਨਾਂ ਕਿਸਾਨਾਂ ਨੂੰ ਰੋਕਣ ਲਈ ਹਰਿਆਣਾ ਪੁਲਿਸ ਨੇ ਇੱਥੇ ਸੱਤ ਲੇਅਰ ਬੈਰੀਕੇਡਿੰਗ ਕੀਤੀ ਹੋਈ ਸੀ। ਸ਼ੰਭੂ ਸਰਹੱਦ ਬੰਦ ਹੋਣ ਕਾਰਨ ਪੰਜਾਬ ਤੇ ਹਰਿਆਣਾ ਦਾ ਸਿੱਧਾ ਸੰਪਰਕ ਟੁੱਟ ਗਿਆ ਹੈ। ਅੰਬਾਲਾ ਦੇ ਵਪਾਰੀਆਂ ਨੇ ਵੀ ਸ਼ੰਭੂ ਬਾਰਡਰ ਖੋਲ੍ਹਣ ਦੀ ਮੰਗ ਨੂੰ ਲੈ ਕੇ ਆਪਣੀਆਂ ਦੁਕਾਨਾਂ ਬੰਦ ਕਰਕੇ ਆਪਣਾ ਗੁੱਸਾ ਜ਼ਾਹਿਰ ਕੀਤਾ ਹੈ। ਜਲੰਧਰ ਵੈਸਟ ਵਿਧਾਨ ਸਭਾ ਹਲਕੇ ਵਿੱਚ ਸਵੇਰੇ ਸੱਤ ਵਜੇ ਤੋਂ ਜਾਰੀ VOTING ਪ੍ਰਕਿਰਿਆ ਸ਼ਾਮ ਛੇ ਵਜੇ ਮੁਕੰਮਲ ਹੋਈ। ਅੱਤ ਦੀ ਗਰਮੀ ਵਿਚਾਲੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਲਈ ਲੋਕ ਬੂਥਾਂ 'ਤੇ ਪਹੁੰਚੇ ਸਨ। ਸਵੇਰ ਦੇ ਸਮੇਂ ਬੇਸ਼ੱਕ ਬੂਥਾਂ 'ਤੇ ਵੋਟਰਾਂ ਦਾ ਉਤਸ਼ਾਹ ਘੱਟ ਵੇਖਿਆ ਗਿਆ, ਪਰ ਦੁਪਹਿਰ ਬਾਅਦ VOTING ਦੇ ਆਖਰੀ ਘੰਟਿਆਂ ਵਿਚਾਲੇ ਲੋਕ ਉਤਸ਼ਾਹ ਨਾਲ ਬੂਥਾਂ 'ਤੇ ਵੋਟ ਪਾਉਣ ਲਈ ਪਹੁੰਚੇ ਅਤੇ ਸ਼ਾਮ ਛੇ ਵਜੇ ਤੱਕ ਇਕਵੰਜਾ ਪੁਆਇੰਟ ਤੀਹ ਫੀਸਦੀ VOTING ਹੋਈ। ਅਤੇ VOTING ਤੋਂ ਬਾਅਦ ਮੁੱਖ ਮੰਤਰੀ bhagwant mann ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮੁੱਖ ਮੰਤਰੀ bhagwant mann ਨੇ ਟਵੀਟ ਕਰਦਿਆਂ ਲਿਖਿਆ ਹੈ ਕਿ ਜਲੰਧਰ ਪੱਛਮੀ ਦੇ ਸਮੂਹ ਵੋਟਰਾਂ ਦਾ ਦਿਲੋਂ ਧੰਨਵਾਦ। ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਘਰੋਂ ਬਾਹਰ ਨਿਕਲੇ ਤੇ ਬੜੇ ਸ਼ਾਂਤੀਪੂਰਵਕ ਢੰਗ ਅਤੇ ਅਨੁਸ਼ਾਸਨ ਵਿੱਚ ਰਹਿ ਕੇ ਵੋਟਾਂ ਪਾਈਆਂ ਤੇ ਇੱਕ ਜ਼ਿੰਮੇਵਾਰ ਨਾਗਰਿਕ ਦਾ ਸਬੂਤ ਦਿੱਤਾ, ਜਿਸ ਕਰਕੇ ਮੈਂ ਤੁਹਾਡਾ ਧੰਨਵਾਦੀ ਹਾਂ। ਤੁਹਾਡੀ ਪਾਈ ਇੱਕ ਇੱਕ ਕੀਮਤੀ ਵੋਟ ਹਲਕਾ ਜਲੰਧਰ ਪੱਛਮੀ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਵੇਗੀ। ਆਪਾਂ ਰਲ ਮਿਲ ਕੇ ਜਲੰਧਰ ਦੀ ਨੁਹਾਰ ਨੂੰ ਬਦਲਾਂਗੇ। ਇਨਕਲਾਬ ਜਿੰਦਾਬਾਦ। ਬੀਤੇ ਦਿਨੀਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੂੰ ਕਰੋੜਾਂ ਰੁਪਏ ਦੀ ਡਰੱਗ ਤਸਕਰੀ ਦੇ ਮਾਮਲੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਨੇ ਅਦਾਲਤ ਵਿੱਚ ਜਵਾਬ ਦਿੱਤਾ ਸੀ ਕਿ ਮਜੀਠੀਆ ਨੂੰ ਪੁੱਛਗਿੱਛ ਲਈ ਭੇਜੇ ਸੰਮਣ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ ਨੇ ਵਾਪਿਸ ਲੈ ਲਏ ਹਨ। ਅਤੇ ਪੰਜਾਬ ਸਰਕਾਰ ਵੱਲੋਂ ਸੰਮਣ ਵਾਪਿਸ ਲਏ ਜਾਣ ਮਗਰੋਂ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਇਹ ਖਬਰ ਬਾਰੇ ਪੋਸਟ ਕਰਦਿਆਂ ਮੁੱਖ ਮੰਤਰੀ bhagwant mann ਤੇ ਵੱਡੇ ਸਵਾਲ ਚੁੱਕੇ ਹਨ। ਉਹਨਾਂ ਨੇ ਆਪਣੀ ਪੋਸਟ ਵਿੱਚ ਲਿਖਿਆ ਹੈ ਕਿ ਇਹ ਤਾਂ ਹੋਣਾ ਹੀ ਸੀ, ਹੁਣ ਇਹ ਸਾਬਿਤ ਹੋ ਗਿਆ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਪੱਕੀ ਦੋਸਤੀ ਬਣ ਗਈ ਹੈ। ਜਦੋਂ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਅਗਲੇ ਦੀ ਜ਼ਮਾਨਤ ਕਰਾ ਕੇ ਦਿੱਤੀ, ਉਦੋਂ ਜ਼ਮਾਨਤ ਇਸ ਗਰਾਊਂਡ 'ਤੇ ਹੋਈ ਕਿ ਮੁੱਖ ਮੰਤਰੀ ਸਾਹਿਬ ਦੀ ਪੁਲਿਸ ਨੇ ਨਾ ਤਾਂ ਪੁੱਛਗਿੱਛ ਕੀਤੀ, ਨਾ ਹੀ ਰਿਮਾਂਡ ਲਿਆ ਤੇ ਨਾ ਹੀ ਚਲਾਨ ਅਦਾਲਤ ਵਿਖੇ ਦਾਖਲ ਕੀਤਾ। ਹੁਣ ਨੋਟਿਸ ਤੇ ਸੰਮਣ ਭੇਜ ਕੇ ਜਨਤਾ ਦੇ ਸਾਹਮਣੇ ਵਿਖਾਵਾ ਚੱਲ ਰਿਹਾ ਸੀ, ਲੇਕਿਨ ਜਨਤਾ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਯਾਦ ਕਰੋ, ਪੰਜਾਬ ਵਿਧਾਨ ਸਭਾ ਵਿੱਚ ਤੱਥਾਂ ਦੇ ਨਾਲ ਜ਼ੋਰਦਾਰ ਡਿਬੇਟ ਮੇਰੇ ਵੱਲੋਂ ਇਸ ਬਾਰੇ ਕੀਤੀ ਗਈ ਸੀ। ਇਹ ਪਬਲਿਕ ਹੈ, ਸਭ ਕੁਝ ਜਾਣਦੀ ਹੈ। ਪੰਜਾਬ ਵਿੱਚ ਅਗਲੇ ਪੰਜ ਦਿਨਾਂ ਵਿੱਚ ਵੱਖ-ਵੱਖ ਹਿੱਸਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਸੰਭਾਵਨਾ ਹੈ। ਮੌਸਮ ਵਿਭਾਗ ਵੱਲੋਂ ਇਸ ਦੀ ਭਵਿੱਖਬਾਣੀ ਕਰਦਿਆਂ ਬਾਰਾਂ ਜੁਲਾਈ ਨੂੰ ਭਾਰੀ ਮੀਂਹ ਦਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮੁਖੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਦੱਸਿਆ ਕਿ ਬੀਤੇ ਦਿਨ ਦਾ ਤਾਪਮਾਨ ਪੈਂਤੀ ਪੁਆਇੰਟ ਛੇ ਡਿਗਰੀ ਦਰਜ ਕੀਤਾ ਗਿਆ ਸੀ। ਜਿੱਥੇ ਦਿਨ ਦਾ ਤਾਪਮਾਨ ਚੌਂਤੀ ਡਿਗਰੀ ਸੈਂਟੀਗ੍ਰੇਡ ਸੀ, ਉੱਥੇ ਹੀ ਇਹ ਆਮ ਨਾਲੋਂ ਅੱਠ ਡਿਗਰੀ ਸੈਂਟੀਗ੍ਰੇਡ ਵੱਧ ਦਰਜ ਕੀਤਾ ਗਿਆ ਹੈ। ਮੌਸਮ ਵਿਗਿਆਨੀ ਨੇ ਦੱਸਿਆ ਕਿ ਜੁਲਾਈ ਦੇ ਮਹੀਨੇ ਲੁਧਿਆਣਾ ਦੀ ਆਮ ਵਰਖਾ ਦੋ ਸੌ ਵੀਹ ਪੁਆਇੰਟ ਚਾਰ ਮਿਲੀਮੀਟਰ ਹੈ, ਜਦੋਂ ਕਿ ਹੁਣ ਤੱਕ ਸਤੱਤਰ ਪੁਆਇੰਟ ਅੱਠ ਮਿਲੀਮੀਟਰ ਮੀਂਹ ਪੈ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਚਾਰ ਤੋਂ ਪੰਜ ਦਿਨਾਂ ਵਿੱਚ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਵੇਗੀ, ਜਦੋਂ ਕਿ ਬਾਰਾਂ ਜੁਲਾਈ ਨੂੰ ਮੌਸਮ ਵਿਭਾਗ ਵੱਲੋਂ ਭਾਰੀ ਮੀਂਹ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਸ਼ੰਭੂ ਬਾਰਡਰ ਦੇ ਰਸਤੇ ਖੋਲ੍ਹੇ ਜਾਣ ਤੇ ਫੈਸਲੇ ਬਾਰੇ ਬੋਲਦਿਆਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਸਾਨੂੰ ਮੀਡੀਆ ਰਾਹੀਂ ਪਤਾ ਲੱਗਾ ਹੈ ਕਿ ਅਦਾਲਤ ਨੇ ਸ਼ੰਭੂ ਬਾਰਡਰ ਤੇ ਰਸਤੇ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਹਨ। ਉਹਨਾਂ ਨੇ ਕਿਹਾ ਕਿ ਜਿਹੜੇ ਹੁਕਮ ਹਾਈ ਕੋਰਟ ਨੇ ਜਾਰੀ ਕੀਤੇ ਹਨ, ਪਹਿਲਾਂ ਅਸੀਂ ਉਹਨਾਂ ਹੁਕਮਾਂ ਦੀ ਕਾਪੀ ਅਦਾਲਤ ਤੋਂ ਮੰਗਵਾਵਾਂਗੇ, ਫਿਰ ਸਾਰੀ ਗੱਲ ਦਾ ਪਤਾ ਲੱਗੇਗਾ। ਉਹਨਾਂ ਨੇ ਕਿਹਾ ਕਿ ਅਸੀਂ ਅਦਾਲਤ ਨੂੰ ਸਪਸ਼ਟ ਕੀਤਾ ਸੀ ਕਿ ਅਸੀਂ ਰਾਹ ਨਹੀਂ ਰੋਕਿਆ ਹੋਇਆ, ਬੈਰੀਕੇਡਿੰਗ ਕੇਂਦਰ ਅਤੇ ਹਰਿਆਣਾ ਸਰਕਾਰ ਵੱਲੋਂ ਕੀਤੀ ਹੋਈ ਹੈ ਅਤੇ ਇਸ ਗੱਲ ਤੇ ਅਦਾਲਤ ਨੇ ਅੱਜ ਮੋਹਰ ਲਾਈ ਹੈ। ਪੰਧੇਰ ਨੇ ਕਿਹਾ ਕਿ ਸੋਲਾਂ ਜੁਲਾਈ ਨੂੰ ਮੀਟਿੰਗ ਸੱਦੀ ਗਈ ਹੈ, ਜਿਸ ਵਿੱਚ ਇਸ ਨੂੰ ਲੈ ਕੇ ਸੋਚ ਵਿਚਾਰ ਕੀਤਾ ਜਾਵੇਗਾ। ਇਸ ਦੇ ਨਾਲ ਹੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਵੀ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਹਾਈ ਕੋਰਟ ਦੇ ਇਸ ਫੈਸਲੇ ਦੀ ਅਸੀਂ ਸ਼ਲਾਘਾ ਕਰਦੇ ਹਾਂ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਬੈਰੀਕੇਡਿੰਗ ਖੁੱਲ੍ਹਦੀ ਹੈ ਤਾਂ ਅਸੀਂ ਦਿੱਲੀ ਜਾਵਾਂਗੇ। ਅਸੀਂ ਦਿੱਲੀ ਜਾਣ ਲਈ ਹੀ ਘਰੋਂ ਨਿਕਲੇ ਸੀ ਅਤੇ ਅਸੀਂ ਦਿੱਲੀ ਹੀ ਜਾਵਾਂਗੇ।
ਰੈਗੂਲਰ ਨੇ ਗੌਰਮੈਂਟ ਜਿਹੜੀਆਂ ਨੌਕਰੀਆਂ ਨੇ ਔਰ ਇਹ ਇਹਨਾਂ ਦਾ ਪ੍ਰੋਬੇਸ਼ਨਲ ਪੀਰੀਅਡ ਪ੍ਰੋਪਰ ਜਿਹੜਾ ਟਾਈਮ ਤੋਂ ਜਿਹੜਾ ਲੱਗੇਗਾ। ਸੋ ਇਹ ਸਾਰੇ ਉਹਨਾਂ ਨੂੰ, ਕਿਉਂਕਿ ਜਿਹੜੀਆਂ ਉਹ ਸ਼ਹਾਦਤਾਂ ਸੀਗੀਆਂ, ਜਿਨ੍ਹਾਂ ਨੇ ਆਪਣੇ ਲੋਕਾਂ ਲਈ, ਕਿਸਾਨੀ ਲਈ ਜਿਹੜੀਆਂ ਸ਼ਹਾਦਤਾਂ ਪਾਈਆਂ ਨੇ, ਉਹ ਬਹੁਤ ਵੱਡੀਆਂ ਸੀਗੀਆਂ। ਸੋ ਉਹਨਾਂ ਨੂੰ ਨਹੀਂ ਅਸੀਂ ਜਿਹੜਾ ਅਣਦੇਖਿਆ ਜਾਂ ਭੁਲਾਇਆ ਜਾ ਸਕਦਾ, ਪਰ ਇਹ ਇੱਕ ਜਿਹੜੀ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹਨਾਂ ਦੇ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਜਿਹੜੀ ਕੋਈ ਮਾਲੀ ਮਦਦ ਜਾਂ ਉਹਨਾਂ ਨੂੰ ਇੱਕ ਰੁਜ਼ਗਾਰ ਦਾ ਇੱਕ ਜ਼ਰੀਆ ਮਿਲ ਗਿਆ ਕਿ ਉਹ ਆਪਣੇ ਪਰਿਵਾਰਾਂ ਦਾ ਜਿਹੜਾ ਪਾਲਣ ਪੋਸ਼ਣ ਆ ਜਿਹੜਾ ਕਰ ਸਕਦੇ ਨੇ। ਸੋ ਅੱਗੇ ਵੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਪਰਿਵਾਰਾਂ ਦੇ ਨਾਲ ਜਿਹੜੀ ਵੀ ਕੋਈ ਅੱਗੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੋਊਗੀ, ਸੋ ਅਸੀਂ ਹਮੇਸ਼ਾ ਜਿਹੜਾ ਇਹਨਾਂ ਦਾ ਸਾਥ ਦੇਵਾਂਗੇ, ਇਹਨਾਂ ਦੇ ਨਾਲ ਰਹਾਂਗੇ। ਤੇ ਜਿਹੜੇ ਕੁਛ ਕੁ ਜਿਹੜੇ ਪੈਂਡਿੰਗ ਜਿਹੜੇ ਕੇਸ ਹੈਗੇ ਨੇ, ਜਿਹੜੇ ਕਿ ਮੈਨੂੰ ਪਹਿਲਾਂ ਕਿਸਾਨ ਜਥੇਬੰਦੀਆਂ ਵੀ ਮਿਲੀਆਂ ਸੀ ਤੇ ਅੱਜ ਵੀ ਜਿਹੜੇ ਉਹ ਸਾਥੀ ਆਏ ਆ, ਸੋ ਜਿਹੜੇ ਰਹਿ ਗਏ ਨੇ ਪੈਂਡਿੰਗ, ਉਹਨਾਂ ਨੂੰ ਵੀ ਬੜੀ ਜਲਦੀ ਅਸੀਂ ਜਿਹੜੀ ਉਹਨੂੰ ਜਿਹੜੀ ਬੜੀ ਜਲਦੀ ਉਹਨਾਂ ਨੂੰ ਜਿਹੜਾ ਕਾਰਵਾਈ ਪੂਰੀ ਕਰਕੇ ਅਸੀਂ ਉਹਨਾਂ ਨੂੰ ਵੀ ਜਿਹੜੇ ਜੁਆਇਨਿੰਗ ਲੈਟਰ ਦੇ ਤਕਰੀਬਨ ਜਿਹੜੀਆਂ ਸਾਡੇ ਅਕੋਰਡਿੰਗ ਜਿਹੜੀਆਂ ਤਕਰੀਬਨ ਪੰਦਰਾਂ ਤੋਂ ਸੋਲਾਂ ਹੈਗੀਆਂ ਨੇ। ਬਾਕੀ ਕੁਛ ਜਿਹੜੀਆਂ ਹੋਰ ਜਿਹੜੀ ਜੋ ਜਿਹੜੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੀ ਲਿਸਟ ਆਈ ਹੈ, ਸੋ ਉਹਨਾਂ ਦੇ ਉੱਤੇ ਜਿਹੜਾ ਪ੍ਰੋਪਰ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੋ ਰਹੀ ਹੈ, ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਐਪਲੀਕੇਸ਼ਨ ਹੋ ਸਕਦਾ ਉਹ ਵੱਧ ਵੀ ਸਕਦੀ।
ਇੱਕ ਕੱਲ੍ਹ ਚੰਨੀ ਨੇ ਵੀਡੀਓ ਪਾ ਰਹੇ ਸੀ, ਉਹਨਾਂ ਵਾਇਰਲ ਕੀਤੀ ਕਿ ਆਮ ਆਦਮੀ ਪਾਰਟੀ ਵੱਲੋਂ ਸੂਟ ਵੰਡ ਕੇ ਜਿਹੜੀ ਵੋਟਾਂ ਉਹ ਮੰਗੀਆਂ ਜਾ ਰਹੀਆਂ।
ਦੇਖੋ, ਜਿਹੜੇ ਆ ਜਿਨ੍ਹਾਂ ਨੂੰ ਆਦਤ ਪਈ ਹੋਈ ਹੈ ਤੇ ਜਿਹੜੇ ਸਾਰਾ ਕੁਝ ਕਰਦੇ ਰਹੇ ਨੇ, ਸੋ ਅੱਜ ਉਸ ਤਰ੍ਹਾਂ ਦਾ ਪ੍ਰੋਪਗੈਂਡਾ ਕਰਕੇ ਇੱਕ ਮੀਡੀਆ ਦੇ ਵਿੱਚ ਹਾਈਲਾਈਟ ਹੋਣ ਦੇ ਲਈ ਉਹ ਜਿਹੜੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਰ ਰਹੇ ਨੇ, ਸੋ ਜਿਨ੍ਹਾਂ ਦੀ ਕੋਈ ਸੱਚਾਈ ਨਹੀਂ ਹੈਗੀ। ਸੋ ਇਹ ਇਹਨਾਂ ਨੂੰ ਆਦਤ ਆ, ਕਿਉਂਕਿ ਇਹ ਇਹਨਾਂ ਨੂੰ ਉਹ ਚੀਜ਼ਾਂ ਕਰਨ ਦਾ, ਇਹ ਸਾਰੀਆਂ ਚੀਜ਼ਾਂ ਕਰਦੇ ਆਏ ਨੇ ਤੇ ਅੱਜ ਇਹ ਜਿਹੜਾ ਡਰਾਮਾ ਉਹ ਰਚਿਆ ਜਾ ਰਿਹਾ। ਸੋ ਲੋਕ ਨੇ ਜਿਹੜੇ ਬੜੇ ਸਿਆਣੇ ਨੇ। ਅਸੀਂ ਆਪਣੇ ਕੰਮਾਂ ਨੂੰ ਲੈ ਕੇ ਅਸੀਂ ਸੰਗਰੂਰ ਦੇ ਵਿੱਚ, ਮੈਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਸੰਗਰੂਰ ਦੇ ਵਿੱਚ ਅਸੀਂ ਵੋਟ ਮੰਗੀ, ਅਸੀਂ ਆਪਣੇ ਕੰਮਾਂ ਨੂੰ ਲੈ ਕੇ ਮੰਗੀ ਹੈ। ਸੋ ਅੱਜ ਮੈਨੂੰ ਉਮੀਦ ਹੈ ਕਿ ਜਲੰਧਰ ਦੇ ਲੋਕ ਜ਼ਰੂਰ ਜਿਹੜਾ ਸਾਥ ਦੇਣਗੇ।
ਸੁਖਪਾਲ ਖਹਿਰਾ ਵੱਲੋਂ ਵੀ ਇੱਕ ਆਡੀਓ ਜਿਹੜੀ ਆਪਣੇ ਟਵੀਟ ਕੀਤੀ ਗਈ ਸੀ ਕਿ ਆਮ ਜਿਹਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਪੰਜਾਬ ਦਾ ਅਹੁਦੇਦਾਰ ਕਾਂਗਰਸ ਪਾਰਟੀ ਦੇ ਕਿਸੇ ਵਰਕਰ ਨੂੰ ਅਹ, ਧਮਕਾਉਂਦਾ ਲੱਗ ਰਿਹਾ ਸੀ। ਕੀ ਵਾਕਈ ਹੀ ਉਹ ਜਿਹੜੀ ਆਡੀਓ ਸੀ ਆਮ ਆਦਮੀ ਪਾਰਟੀ ਦੇ?
ਦੇਖੋ, ਮੇਰੇ ਪਹਿਲੀ ਗੱਲ ਤਾਂ ਇੱਦਾਂ ਦੀ ਕੋਈ ਆਡੀਓ ਜਾਂ ਵੀਡੀਓ ਜਿਹੜੀ ਉਹ ਕਿਸੇ ਤਰ੍ਹਾਂ ਦੀ ਜਿਹੜੀ ਉਹ ਧਿਆਨ 'ਚ ਨਹੀਂ ਆਈ ਹੈਗੀ। ਤੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਬੜੇ ਜੁਝਾਰੂ ਨੇ। ਉਹ ਹਮੇਸ਼ਾ ਹੀ ਜਿਹੜੀਆਂ ਮੈਂ ਮੈਨੂੰ ਬਤੌਰ ਜਿਹੜਾ ਤਕਰੀਬਨ ਢਾਈ ਸਾਲ ਹੋ ਚੱਲੇ ਆ, ਅੱਜ ਤੱਕ ਜਿੰਨੇ ਵੀ ਵਰਕਰ ਆਉਂਦੇ ਆ, ਲੋਕ ਇਹਦੇ ਲਈ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਹਮੇਸ਼ਾ ਆਉਂਦੇ ਨੇ। ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਕਰਨੀਆਂ ਆਉਂਦੀਆਂ ਨੇ ਤੇ ਇਹ ਜਾਣਬੁੱਝ ਕੇ ਜਿਹੜਾ ਇੱਕ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਅਸੀਂ ਚਾਹੇ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਆ, ਚਾਹੇ ਕੋਈ ਲੀਡਰ ਆ, ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ।
ਮੈਂ ਤੁਹਾਡੇ ਕੋਲ ਇਹੀ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ। ਸ਼ਾਇਦ ਮੇਰਾ ਪਰਿਵਾਰ ਮੇਰਾ ਮੇਰਾ ਪਰਿਵਾਰ ਮੇਰੇ ਹਾਲਾਤ ਬੜੇ ਬੁਰੇ ਆ, ਮੇਰਾ ਪਰਿਵਾਰ ਸੇਫ ਨਹੀਂ ਲੱਗਦਾ ਮੈਨੂੰ।
ਹੁਣ ਇੱਕ ਵੀਡੀਓ ਪਾਈ ਸੀਗੀ ਕਿ ਬੰਦੇ ਤੁਸੀਂ ਫੜੇ ਆਮ ਆਦਮੀ ਪਾਰਟੀ ਦੇ, ਪਤਾ ਲੱਗਾ ਕੌਣ ਆ ਉਹ?
ਮੇਰੇ ਕੋਲ ਸਿਰਫ ਤੇ ਸਿਰਫ ਮੇਰੇ ਲੋਕ ਹੈ, ਤੁਸੀਂ ਲੋਕ ਹੋ, ਬਾਕੀ ਮੇਰੇ ਹਾਲਾਤ ਬਹੁਤ ਬੁਰੇ ਆ। ਮੈਨੂੰ ਲੱਗਦਾ ਕਿ ਇਹ ਲੋਕ ਮੇਰਾ ਸ਼ਾਮ ਤੱਕ ਕਤਲ ਕਰ ਦੇਣਗੇ। ਜਿੱਦਾਂ ਧਮਕੀਆਂ ਆ ਰਹੀਆਂ, ਇਹ ਲੋਕ ਮੇਰਾ ਸ਼ਾਮ ਤੱਕ ਮਰਡਰ ਕਰ ਦੇਣਗੇ। ਇਹ ਤੁਹਾਡੇ ਸਾਹਮਣੇ ਹੈ ਕਿ ਕੌਣ, ਕਿੱਥੇ ਗਈ ਪੁਲਿਸ, ਕਿੱਥੇ ਗਏ ਲੋਕ? ਮੈਨੂੰ ਪੰਦਰਾਂ ਮਿੰਟ ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ, ਕੈਂਡੀਡੇਟ ਨੂੰ ਧਮਕੀਆਂ ਦੇ ਰਹੇ ਆ ਕਿ ਗੋਲੀਆਂ ਮਾਰ ਦਿਆਂਗੇ। ਕਿੱਥੇ ਕਿੱਥੇ ਸਰਕਾਰ?
ਤੁਸੀਂ ਸ਼ਿਕਾਇਤ ਦਰਜ
ਕੋਈ ਸੁਣਦਾ ਪਿਆ? ਕੱਲ ਰਾਤ ਦੇ ਬੰਦੇ ਫੜਾਏ, ਕਿੱਥੇ ਹੋ? ਪੰਜ ਹਜ਼ਾਰ ਪੈਕਟ ਫੜਾਇਆ, ਕਿੱਥੇ ਹੈ? ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਦਾ ਕਿ ਸੱਚ ਔਰ ਝੂਠ ਦੀ ਲੜਾਈ ਤੁਸੀਂ ਲੜਨੀ ਹੈ, ਮੈਂ ਤੁਹਾਡੇ ਕਰਕੇ ਖੜਾ। ਮੇਰੇ ਕੋਲ ਸਿਰਫ ਤੇ ਸਿਰਫ ਮੇਰਾ ਵੈਸਟ ਦਾ ਮੇਰਾ ਪਰਿਵਾਰ ਹੈ।
ਸ਼ੀਤਲ, ਇਹ ਗੱਲ ਸਮਝਦੇ ਹੋ ਕਿ
ਤੁਸੀਂ ਹੁਣੇ
ਮੇਰਾ
ਸ਼ੀਤਲ ਵਰਸਸ ਸਰਕਾਰ ਇਸ ਵੇਲੇ ਹੋਇਆ ਹੋਇਆ ਕੰਮ?
ਬਿਲਕੁਲ ਕਲੀਅਰ ਹੈ, ਕਲੀਅਰ ਹੈ, ਕਲੀਅਰ। ਅੱਜ ਹਾਲਾਤ ਬਹੁਤ ਬੁਰੇ ਹੋ ਚੁੱਕੇ ਆ ਅੱਜ ਹਾਲਾਤ। ਮੈਂ ਜ਼ਿੰਦਗੀ 'ਚ ਇੰਨੀ ਗੰਦੀ ਰਾਜਨੀਤੀ ਕਦੀ ਨਹੀਂ ਦੇਖੀ ਸੀ, ਇੰਨੀ ਗੰਦੀ ਰਾਜਨੀਤੀ। ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵੋਟ ਦੇਣ ਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਸੀ। ਅੱਜ ਗੁੰਡੇ ਲੈ ਕੇ, ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਉਣਾ ਨਹੀਂ ਚਾਹੀਦਾ ਸੀ। ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਐਕਸ ਐਮਐਲਏ ਆ ਮੈਂ, ਮੇਰੀ ਵੀ ਕੋਈ ਵੈਲਿਊ ਹੈ, ਮੈਂ ਵੀ ਆਪਣੇ ਲੋਕਾਂ ਨੂੰ ਜਵਾਬਦੇਹੀ ਹੈ। ਪੌਣੇ ਦੋ ਲੱਖ ਵੋਟਰ ਹੈ, ਸਾਢੇ ਪੰਜ ਲੱਖ ਲੋਕ ਹੈ। ਅੱਜ ਇਹ ਲੋਕ ਮੈਨੂੰ ਫੋਨ ਕਰਾ ਕੇ ਧਮਕੀਆਂ ਦੇ ਰਹੇ ਆ ਕਿ ਮੈਂ ਬੈਕਫੁੱਟ ਤੇ ਚਲਾ ਜਾਵਾਂ। ਮੇਰੀ ਲਾਸ਼ ਜਾਏਗੀ ਪਰ ਮੈਂ ਬੈਕਫੁੱਟ ਤੇ ਨਹੀਂ ਜਾਊਂਗਾ।
ਮੇਰੇ ਵੱਲੋਂ ਕੀ, ਪੂਰੇ ਸਿੱਖ ਜਗਤ ਵੱਲੋਂ, ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਇਹ ਉਮੀਦ, ਇਹਨਾਂ ਦੇ ਉਪਰਾਲੇ ਕੀਤੇ ਜਾ ਰਹੇ ਆ, ਉਹ ਆਵਾਜ਼ ਚਾਹ ਰਹੇ ਆ ਕਿ ਉਹ ਅੰਮ੍ਰਿਤਪਾਲ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾਅ ਕੀਤਾ ਜਾਣਾ ਚਾਹੀਦਾ ਅਤੇ ਉਹਨਾਂ ਨੂੰ ਜੋ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਆ ਉਹ ਉਹਨੂੰ ਨਿਭਾਉਣ। ਨਹੀਂ, ਉਹ ਜੀ ਇੱਕ ਸਹਿਜ ਸੁਭਾਅ ਮਿਲਣੀ ਸੀ ਉਹਨਾਂ ਨਾਲ। ਅਸੀਂ ਵੀ ਉੱਥੇ ਮੱਥਾ ਟੇਕਣ ਵਾਸਤੇ ਗਏ ਸੀ, ਉੱਥੇ ਉਹ ਮਿਲ ਗਏ ਅਤੇ ਚਲੋ ਉਹਨਾਂ ਨੇ ਵੀ ਪਰਿਵਾਰ ਨੂੰ ਵਧਾਈ ਦਿੱਤੀ ਅਤੇ ਹੋਰ ਜੋ ਸਿੱਖ ਮਸਲਿਆਂ ਦੇ ਉੱਪਰ ਇਹ ਗੱਲ ਹੋਈ ਵੀ ਸਾਡੇ ਨਾਲ ਜੋ ਬੇਇਨਸਾਫੀਆਂ ਹੋ ਰਹੀਆਂ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ 'ਚ, ਅਤੇ ਅਸੀਂ ਤਾਂ ਉਮੀਦ ਕਰਦੇ ਹਾਂ ਕਿ ਉਹ ਜਿਹੜੇ ਜਥੇਦਾਰ ਆ ਸਾਰੇ ਤਖਤਾਂ 'ਤੇ, ਹੋਰ ਵੀ ਜਿਹੜੇ ਕੋਈ ਸਿੱਖ ਕੌਮ ਦੇ ਨੁਮਾਇੰਦੇ ਆ, ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਇਸ ਮਸਲੇ 'ਤੇ ਆਪਣੀ ਆਵਾਜ਼ ਬੁਲੰਦ ਕਰਨ ਅਤੇ ਸਰਕਾਰ ਨੂੰ ਮਜਬੂਰ ਕਰਨ ਕਿ ਉਹ ਇਸ ਮਸਲੇ 'ਤੇ ਜਿਹੜੇ ਸਾਡੇ ਨਾਲ ਜਾਂ ਸਾਡੀ ਕੌਮ ਨਾਲ ਧੱਕਾ ਹੋ ਰਿਹਾ, ਉਹਦੇ ਵਾਸਤੇ ਸਾਨੂੰ ਇਨਸਾਫ ਮਿਲ ਸਕੇ। ਸਰਕਾਰ ਦਾ ਰੋਲ ਤਾਂ ਜੀ ਬੜਾ ਨੈਗੇਟਿਵ ਹੈ ਜੀ। ਸਰਕਾਰ ਨੇ ਪਹਿਲਾਂ ਵੀ ਇੱਕ ਅੱਛੇ ਭਲੀ ਜਿਹੜੀ ਉਹ ਲੋਕਾਂ ਨੂੰ ਬਚਾਉਣ ਦੀ ਮੁਹਿੰਮ ਚਲਾ ਰਹੇ ਸੀ, ਨਸ਼ਿਆਂ ਦਾ ਜੋ ਹੜ੍ਹ ਸੀਗਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ, ਅਤੇ ਉਹਨਾਂ ਨੂੰ ਗਲਤ ਇਲਜ਼ਾਮ ਲਗਾ ਕੇ, ਉਹਨਾਂ 'ਤੇ ਇੱਦਾਂ ਦੇ ਗਲਤ ਧਾਰਾਵਾਂ ਲਾ ਕੇ, ਜੋ ਐਨ ਐਸ ਏ ਵਰਗੇ ਕਾਨੂੰਨ ਹੈ ਬਹੁਤ ਸਖਤ, ਉਹ ਉਹਨਾਂ 'ਚ ਉਹਨਾਂ ਨੂੰ ਗ੍ਰਿਫਤਾਰ ਕਰਨਾ ਔਰ ਡਿਬਰੂਗੜ੍ਹ ਜੇਲ੍ਹ ਲਿਜਾਣਾ ਇੱਕ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ, ਸਿੱਖਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ। ਨਹੀਂ, ਉਹਦੇ 'ਚ ਅਸੀਂ ਕੋਈ ਕੋਈ ਪਾਰਟੀਸਪੇਟ ਨਹੀਂ ਕੀਤਾ ਅਤੇ ਅਸੀਂ ਸੋਚਦੇ ਹਾਂ ਕਿ ਕੋਈ ਜਿਹੜੀ ਕੋਈ ਆਪਣੇ ਪੰਜਾਬ ਦੀ ਹ ਗੱਲਾਂ ਜਿਹੜੀ ਚੰਗੀ ਸੋਚ ਵਾਲਾ ਕੋਈ ਬੰਦਾ ਅੱਗੇ ਆਵੇ, ਅਸੀਂ ਇਹ ਚੀਜ਼ ਉਮੀਦ ਕਰਦੇ ਹਾਂ।
ਮੌਨਸੂਨ ਸੀਜ਼ਨ ਜਿਹੜਾ ਹੈ ਆਉਣ ਵਾਲਾ ਹੈ ਅਤੇ ਉਹਦੇ ਮੁਤੱਲਕ ਜਿਹੜਾ ਇੱਕ ਵਾਰੀ ਜਿਹੜੇ ਫਾਈਨਲ ਟੱਚਸ ਦੇਣੇ ਨੇ, ਜਿਹੜਾ ਕੰਮ ਚੱਲ ਰਿਹਾ ਉਹਨੂੰ ਹੋਰ ਜਲਦੀ ਨਾਲ ਨੇਪਰੇ ਚਾੜ੍ਹਨੀ, ਉਹਦੇ ਉਸ ਨੂੰ ਮਨ 'ਚ ਲੈ ਕੇ ਕਮਿਸ਼ਨਰ ਸਾਹਿਬ ਦੇ ਨਾਲ ਅੱਜ ਸ਼ਹਿਰ ਦਾ ਦੌਰਾ ਕੀਤਾ ਹੈ। ਜਿਹੜੇ ਲੋ ਲਾਈਂਗ ਏਰੀਆਜ਼ ਨੇ, ਜਿੱਥੇ ਵਾਟਰ ਇਕੱਠਾ ਹੋ ਜਾਂਦਾ, ਉਹ ਪਾਣੀ ਦੀ ਨਿਕਾਸੀ ਅੱਛੀ ਤਰ੍ਹਾਂ ਟਾਈਮ ਸਿਰ ਹੋ ਜਾਏ, ਉਹਦੇ ਵਾਸਤੇ ਜੋ ਸਟੈਪਸ ਚੱਕਣੇ ਸੀਗੇ ਉਹ ਕਮਿਸ਼ਨਰ ਸਾਹਿਬ ਨਾਲ ਰਲ ਕੇ ਡਿਸਕਸ ਕੀਤੇ ਨੇ ਅਤੇ ਉਮੀਦ ਹੈ ਕਿ ਉਹ ਐਤਕੀ ਬਰਸਾਤਾਂ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਦਿੱਕਤ ਨਹੀਂ ਆਏਗੀ। ਦਿੱਲੀ ਦਾ ਹਾਲ ਦੇਖੋ, ਤੁਸੀਂ ਚੰਡੀਗੜ੍ਹ ਦੇਖੋ, ਤੁਸੀਂ ਕਿਤੇ ਵੀ ਦੇਖੋਗੇ, ਜਿੱਥੇ ਬਰਸਾਤ ਜ਼ਿਆਦਾ ਹੋ ਗਈ, ਕਪੈਸਿਟੀ ਤਾਂ ਉਨੀ ਕੁ ਹੈ ਨਾ ਜੀ ਪਾਣੀ ਕੱਢਣ ਦੀ। ਜੇ ਬਰਸਾਤ ਹੀ ਜ਼ਿਆਦਾ ਹੋ ਗਈ ਤਾਂ ਪਾਣੀ ਨੇ ਇਕੱਠਾ ਹੋਣਾ ਹੋਣਾ, ਬਟ ਕਿੰਨੀ ਜਲਦੀ ਪਾਣੀ ਡਰੇਨ ਆਊਟ ਹੁੰਦਾ ਉਹ ਦਿਖਾਉਂਦਾ ਹੈ ਕਿ ਤੁਹਾਡਾ ਸਿਸਟਮ ਕਿੰਨਾ ਰੋਬਸਟ ਹੈ। ਅਤੇ ਸਾਡਾ ਪਟਿਆਲੇ ਦੇ ਵਿੱਚ ਜਿਹੜਾ ਡਰੇਨ ਡਰੇਨਿੰਗ ਪੀਰੀਅਡ ਹੈਗਾ, ਉਹ ਤਿੰਨ ਘੰਟੇ ਤੋਂ ਪੰਜ ਘੰਟੇ ਤੱਕ ਦਾ ਹੈ ਜੀ। ਅਤੇ ਇੰਨਾ ਬਰਸਾਤ 'ਤੇ ਵੀ ਡਿਪੈਂਡ ਕਰਦਾ ਕਿੰਨੀ, ਜੇ ਥੋੜ੍ਹੀ ਹੋਈ ਹੈ ਫਿਰ ਤਾਂ ਪਤਾ ਹੀ ਨਹੀਂ ਲੱਗਦਾ, ਜੇ ਜ਼ਿਆਦਾ ਹੋ ਜਾਏ ਤਾਂ ਫਿਰ ਪਾਣੀ ਇੱਕ ਵਾਰੀ ਤਾਂ ਇਕੱਠਾ ਹੋਏਗਾ ਪਰ ਨਿਕਲ ਜਾਂਦਾ ਜੀ। ਦੇਖੋ, ਅਸੀਂ ਨਹੀਂ ਚਾਹੁੰਦੇ ਕਿ ਗਰੀਬ ਬੰਦੇ ਦਾ ਕੋਈ ਨੁਕਸਾਨ ਹੋਵੇ। ਅਸੀਂ ਕੋਈ ਕੋਰਸਿਵ ਜਾਂ ਕੋਈ ਸਖਤ ਐਕਸ਼ਨ ਨਹੀਂ ਲੈਣਾ ਚਾਹੁੰਦੇ ਜਿਹਦੇ ਨਾਲ ਦਿਹਾੜੀਦਾਰ ਬੰਦੇ ਨੇ ਜੀ, ਉਹਨਾਂ ਦਾ ਸਮਾਨ ਖਰਾਬ ਹੋ ਜਾਏ, ਕੁਛ ਹੋ ਜਾਏ। ਅਸੀਂ ਕੀ ਕਰਾਂਗੇ? ਅਸੀਂ ਉਹਨਾਂ ਨੂੰ ਟਾਈਮ ਦਿਆਂਗੇ, ਉਹਨਾਂ ਨੂੰ ਆਲਟਰਨੇਟ ਜਗ੍ਹਾ ਦੱਸ ਰਹੇ ਹਾਂ, ਸੁਜੈਸਟ ਕਰ ਰਹੇ ਹਾਂ। ਇਹ ਨਹੀਂ ਵੀ ਹਰ ਗਲੀ, ਹਰ ਚੌਂਕ, ਹਰ ਰੋਡ ਦੇ ਉੱਤੇ ਹੀ ਰੇਹੜੀਆਂ you know ਬਿਨਾਂ ਕਿਸੇ ਟੈਨਸ਼ਨ ਦੇ ਲਗਾ ਕੇ ਬੈਠ ਜਾਓ ਤੁਸੀਂ। ਟ੍ਰੈਫਿਕ ਸਮੱਸਿਆ ਹੁੰਦੀ ਹੈ ਜੀ, ਲੋਕਾਂ ਨੂੰ ਆਉਣ ਜਾਣ 'ਚ ਕੋਈ ਐਮਰਜੈਂਸੀ ਹੋ ਜਾਏ, ਐਂਬੂਲੈਂਸਾਂ ਰੁਕ ਜਾਂਦੀਆਂ ਨੇ, ਬੱਚਿਆਂ ਦੇ ਸਕੂਲ ਦਾ ਟਾਈਮ ਹੈ, ਉੱਥੇ ਕਿਓਸ ਹੋ ਜਾਂਦਾ। ਸੋ ਮੇਰੀ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਹੈ, ਅਸੀਂ ਕਿਸੇ ਦੇ ਅਗੇਂਸਟ ਨਹੀਂ ਹਾਂ। ਤੁਸੀਂ ਸਾਡੇ ਹੀ ਸ਼ਹਿਰ ਵਾਸੀ ਭਰਾ ਹੋ, ਤੁਸੀਂ ਸ਼ਹਿਰ ਵਾਸਤੇ ਵੀ ਥੋੜ੍ਹਾ ਜਿਹਾ ਸੋਚੋ, ਆਪਣਾ ਇਕੱਲੇ ਦਾ ਮਫਾਦ ਲੈ ਕੇ, ਆਪਣਾ ਫਾਇਦਾ ਦੇਖ ਕੇ ਬਾਕੀਆਂ ਦਾ ਨੁਕਸਾਨ ਨਾ ਹੋਵੇ। ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਜਿਹੜਾ ਹੈ ਰੇਹੜੀ ਮਾਰਕੀਟ ਬਣਾਈ ਹੈ ਨਾ ਜੀ, ਉੱਥੇ ਦੂਜਾ ਸ਼ੈੱਡ ਅੱਜ ਅਸੀਂ ਮੌਕਾ ਦੇ ਕੇ ਆਏ ਹਾਂ, ਉੱਥੇ ਵੀ ਸ਼ੈੱਡ, ਉੱਥੇ ਵੀ ਦੂਜਾ ਬਣਾਵਾਂਗੇ, ਉਹਦੇ ਥੱਲੇ ਰੇਹੜੀਆਂ ਲੱਗ ਜਾਣਗੀਆਂ, ਸਟਾਲਸ ਲੱਗ ਜਾਣਗੇ। ਫਿਰ ਅਸੀਂ ਪੋਲੋ ਗਰਾਊਂਡ ਦੇ ਨਾਲ ਸਟ੍ਰੈਚ ਜਿਹੜਾ ਖਾਣ ਦੀਆਂ ਸਟਾਲਸ ਹੈਗੇ ਨੇ, ਉਹ ਮੈਂ ਇਨਵਾਈਟ ਕਰਦਾ ਸਾਰਿਆਂ ਨੂੰ, ਆਓ ਉੱਥੇ। ਤੁਹਾਨੂੰ ਕਾਰਪੋਰੇਸ਼ਨ ਲੈਜਿਟਮੇਟ ਜਗ੍ਹਾ ਦੇ ਰਹੀ ਹੈ, ਤੁਹਾਨੂੰ ਉੱਥੇ ਕੋਈ ਚੱਕੇਗਾ ਨਹੀਂ, ਕੋਈ ਪਰੇਸ਼ਾਨ ਨਹੀਂ ਕਰੇਗਾ। ਤੁਸੀਂ ਆਪਣਾ ਉੱਥੇ ਕੰਮ ਚਲਾਓ ਤਾਂ ਕਿ ਇੱਕ ਸਪੇਸ ਦੇ।